ਮਾਣਯੋਗ ਡੀਜੀਪੀ ਪੰਜਾਬ ਅਤੇ ਮਾਣਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਸੰਤ ਪੰਚਮੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਚਾਈਨਾ ਡੋਰ ਦੀ ਵਿਕਰੀ ਮੋਗਾ ਜ਼ਿਲ੍ਹੇ ਦੇ ਵਿੱਚ ਜੇ ਹੋ ਰਹੀ ਹੈ ਤੇ ਉਸ ਸੰਬੰਧੀ ਇੱਕ ਸਪੈਸ਼ਲ ਮੁਹਿੰਮ ਜਿਹੜੀ ਉਹ ਚੈਕਿੰਗ ਦੀ ਚਲਾਈ ਗਈ, ਜਿਸ ਦੇ ਵਿੱਚ ਕਿ ਸਮੂਹ ਗਜ਼ਟਿਡ ਅਫਸਰਾਂ ਜ਼ਿਲ੍ਹਾ ਮੋਗਾ ਦੇ ਅਤੇ ਐਸਐਚਓ ਸਾਹਿਬਾਨ, ਚੌਕੀ ਇੰਚਾਰਜ ਸਾਹਿਬਾਨ ਵੱਲੋਂ ਆਪਣੇ ਆਪਣੇ ਏਰੀਆ ਦੇ ਵਿੱਚ ਚੈਕਿੰਗ ਕੀਤੀ ਗਈ ਔਰ ਇਸ ਚੈਕਿੰਗ ਦੇ ਵਿੱਚ ਦੋ ਮੁਕੱਦਮੇ ਮੋਗਾ ਜ਼ਿਲ੍ਹਾ ਦੇ ਵਿੱਚ ਦਰਜ ਕੀਤੇ ਗਏ। ਇੱਕ ਮੁਕੱਦਮਾ ਥਾਣਾ ਧਰਮਕੋਟ ਔਰ ਦੂਸਰਾ ਮੁਕੱਦਮਾ ਥਾਣਾ ਸਿਟੀ ਸਾਊਥ ਮੋਗਾ ਵਿੱਚ ਦਰਜ ਕੀਤਾ ਗਿਆ ਔਰ ਦੋਨਾਂ ਮੁਕੱਦਮਿਆਂ ਦੇ ਵਿੱਚ ਰਿਕਵਰੀ ਜਿਹੜੀ ਹੈ ਉਹ ਇੱਕ ਧਰਮਕੋਟ ਵਾਲੇ ਮੁਕੱਦਮੇ ਦੇ ਵਿੱਚ 5 ਗੱਟੂ ਚਾਈਨਾ ਡੋਰ ਔਰ ਸਿਟੀ ਸਾਊਥ ਮੋਗਾ ਵਾਲੇ ਮੁਕੱਦਮੇ ਦੇ ਵਿੱਚ 7 ਗੱਟੂ ਚਾਈਨਾ ਡੋਰ ਦੇ ਰਿਕਵਰ ਕੀਤੇ ਗਏ। ਔਰ ਇਸ ਮੁਹਿੰਮ ਦੌਰਾਨ ਦੁਕਾਨਦਾਰਾਂ ਅਤੇ ਆਮ ਪਬਲਿਕ ਨੂੰ ਚਾਈਨਾ ਡੋਰ ਦੀ ਵਰਤੋਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਵੀ ਕੀਤਾ ਗਿਆ ਔਰ ਜਾਣਕਾਰੀ ਵੀ ਦਿੱਤੀ ਗਈ ਔਰ ਇਸ ਸੰਬੰਧੀ ਮਾਣਯੋਗ ਜ਼ਿਲ੍ਹਾ ਮੈਜਿਸਟ੍ਰੇਟ ਮੋਗਾ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਦੀ ਵੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ। ਔਰ ਇਹ ਜਿਹੜੀ ਮੁਹਿੰਮ ਹੈ, ਚੈਕਿੰਗ ਮੁਹਿੰਮ ਚਾਈਨਾ ਡੋਰ ਦੀ, ਇਹ ਲਗਾਤਾਰ ਜਾਰੀ ਰਹੇਗੀ ਔਰ ਆਮ ਲੋਕ ਮੋਗਾ ਜ਼ਿਲ੍ਹੇ ਦੇ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਅਸੀਂ ਕਿ ਚਾਈਨਾ ਡੋਰ ਦੀ ਵਿਕਰੀ ਦੇ ਸੰਬੰਧੀ ਜੇ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਇਤਲਾਹ ਉਹਨਾਂ ਦੇ ਧਿਆਨ ਚ ਆਉਂਦੀ ਹੈ ਤੇ ਉਹ ਮੋਗਾ ਜ਼ਿਲ੍ਹੇ ਦੇ ਕੰਟਰੋਲ ਰੂਮ ਦੇ ਨੰਬਰ ਪਰ ਜਾਂ 112 ਹੈਲਪਲਾਈਨ ਨੰਬਰ ਉੱਪਰ ਦੱਸ ਕੇ ਸਾਡੀ ਹੈਲਪ ਕਰ ਸਕਦੇ ਨੇ, ਤਾਂ ਕਿ ਅਸੀਂ ਇਹਦੇ ਲਈ ਕਾਰਵਾਈ ਕਰ ਸਕੀਏ ਕਿ ਜਿਹੜੀਆਂ ਇਹਦੇ ਨਾਲ ਹੋਣ ਵਾਲੇ ਹਾਦਸੇ ਆ, ਉਹਨਾਂ ਤੇ ਰੋਕ ਪਾਈ ਜਾ ਸਕੇ।